ਹਾਂ ਬਈ।
ਹੈਂ?
ਕੰਮ ਕਰੇ ਤੇ ਕਰੇ ਕਿਹੜਾ ਬੰਦਾ? ਪੈਸਾ ਤਾਂ ਹੈ ਨਹੀਂ ਕਿਸੇ ਕੰਮ 'ਚ।
ਕੰਮ ਕਿ ਦੁਕਾਨਦਾਰੀ ਵਾਲਾ?
ਹਾਂ।
ਓਏ ਯਾਰ, ਮੈਂ ਤੈਨੂੰ ਇੱਕ ਚੀਜ਼, ਮੈਂ ਨਾ ਬਾਹਰ ਅੰਦਰ ਆਪਾਂ ਰਹੀਦਾ, ਹੁਣ ਆਪਾਂ ਦੁਕਾਨ ਤੇ ਰਹਿੰਦੇ ਆਂ, ਮੈਂ ਇੱਕ ਚੀਜ਼ ਹਿਸਾਬ ਲਾਇਆ ਈ।
ਹਾਂ।
ਯਾਰ, ਜਿੰਨਾ ਕੰਮਾਂ ਦੇ ਵਿੱਚ ਪੈਸਾ ਹੈ ਨਾ, ਆਪਾਂ ਨੂੰ ਉਹ ਚੀਜ਼ ਤੋਂ ਸ਼ਰਮ ਆਉਂਦੀ ਹੈ।
ਸਹੀ ਗੱਲ ਹੈ ਜੀ।
ਜਿੰਨਾ ਫਾਸਟ ਫੂਡ ਜਾਂ ਖਾਣ ਵਾਲੇ ਸਮਾਨ ਦੇ ਵਿੱਚ ਦਿਹਾੜੀ ਬਣਦੀ ਨਾ ਜੱਸੇ, ਮੈਂ ਕਹਿੰਦਾ ਗੱਲਾਂ ਛੱਡ ਦੇ।
ਸਹੀ ਗੱਲ ਹੈ ਜੀ, ਇਹ ਤਾਂ ਹੈ।
ਨਾਲੇ ਮੇਰੀ ਗੱਲ ਸੁਣ, ਆਪਾਂ 25-25 ਲੱਖ ਲਾ ਕੇ ਬਾਹਰਾਂ ਨੂੰ ਜਾਣ ਡਏ ਆਂ, ਉੱਥੇ ਜਾ ਕੇ ਵੀ ਤੇ ਰੇਹੜੀਆਂ ਲਾਣ ਡਏ ਆਂ।
ਸਹੀ ਗੱਲ ਹੈ, ਸਹੀ ਗੱਲ।
ਇੱਥੇ ਜਿੱਥੇ ਆਪਣੇ ਇੱਥੇ ਰੇਹੜੀ ਲਾਈ ਹੋਵੇ ਨਾ 50,000 ਰੁਪਈਆ ਲਾ ਕੇ, ਖਾਲੀ ਜਾਂ ਕਿਤੇ ਵੀ ਲਾ ਲਾ ਰੋਡ ਤੇ ਕਿਵੇਂ, ਮੈਂ ਕਹਿੰਦਾ ਰਿਸ਼ਤੇਦਾਰੀਆਂ 'ਚ ਪਤਾ ਲੱਗ ਜਾਂਦਾ ਵੀ ਵਾਕਿਆ ਮੁੰਡਾ ਕਮਾਈ ਕਰਨ ਡਿਆ।
ਸਹੀ ਗੱਲ ਹੈ ਜੀ।
ਸਮਝ ਲੱਗੀ?
ਹਾਂ।
ਜਿੰਨਾ ਟਾਈਮ ਆਪਾਂ ਆਕੜ ਨਹੀਂ ਛੱਡਦੇ, ਓਨਾ ਟਾਈਮ ਨਹੀਂ ਆਪਾਂ ਕਾਮਯਾਬ ਹੋ ਸਕਦੇ। ਜਾਂ ਆਕੜ ਰਹੇਗੀ ਆਪਣੇ ਕੋਲ, ਹੰਕਾਰ ਰਹੇਗਾ ਵੀ ਆਪਾਂ ਆਹ ਕੰਮ ਕਰਾਂਗੇ।
ਸਹੀ ਗੱਲ ਹੈ।
ਫਲਾਣਾ ਸਾਹਿਬ ਜੀ ਰੇਹੜੀ ਲਾਣਗੇ, ਕਿਹੜਾ ਸਾਹਿਬ ਹੈ ਨਾ, ਸਾਲਾ ਅੱਧੀ ਕੁ ਤੇ ਆਪਣੀ ਇਹਨੇ ਰਾਂਦ ਕੱਢ ਛੱਡੀ।
ਸਹੀ ਗੱਲ ਹੈ, ਸਹੀ ਗੱਲ।
ਹਾਂ, ਫਲਾਣਾ ਸੰਧੂ ਸਾਹਿਬ, ਢਿੱਲੋਂ ਸਾਹਿਬ, ਫਲਾਣਾ ਸਾਹਿਬ, ਢਿੰਗੜਾ ਸਾਹਿਬ।
ਬੇਇੱਜ਼ਤੀ ਮੰਨਦੇ ਨੇ। ਹਾਂ।
ਇਹਨੇ ਇੱਕ ਤੇ ਆਪਣੀ ਰਾਂਦ ਕੱਟੀ ਪਈ ਆ। ਜਿਹੜੇ ਮੁੰਡੇ ਹੁਣ ਅੱਜ, ਹੁਣ ਵੈਸੇ ਬੜਾ ਫਰਕ ਪੈ ਗਿਆ, ਮੁੰਡੇ ਲੱਗ ਗਏ ਨੇ ਰੇਹੜੀਆਂ ਲਾਣ।
ਹਾਂ।
ਵਧੀਆ ਗੁੰਜਾਇਸ਼ ਚ ਹੋ ਗਏ ਨੇ ਮੁੰਡੇ।
ਹਾਂ, ਕਈ ਕਈ ਜਗ੍ਹਾ ਦੇਖਿਆ ਮੈਂ ਵੀ।
ਆਪਣਾ ਮਿੱਤਰ ਗੁਰਸੇਵਕ ਵੇਖ ਲੈ। ਹੈਂ? ਅਜੇ ਸਾਲ ਡੇਢ ਸਾਲ ਹੋਇਆ ਹੈ, ਨਵਾਂ ਬੁਲਟ ਛੰਡਿਆ ਈ ਉਹਨੇ।
ਹਾਂ। ਲੈ।
ਹੈਂ? ਆਂਦਾ ਵੀ ਤੂੰ ਮੰਨਣਾ ਨਹੀਂ, ਹਾਸੇ ਨਾਲ ਹਾਸਾ ਰਿਹਾ, ਕਹਿੰਦਾ 2500 ਰੁਪਈਆ ਦਿਹਾੜੀ ਮੈਂ ਛੱਡਦਾ ਨਹੀਂ। ਕਿੰਨੇ ਵਜੇ ਆਉਂਦਾ? 12 ਵਜੇ। ਕਿੰਨੇ ਵਜੇ ਤੱਕ? 8 ਵਜੇ ਤੱਕ।
ਓਕੇ।
ਆਪਾਂ ਸਵੇਰੇ 5-6 ਵਜੇ ਦੁਕਾਨ ਤੇ ਆਉਣ ਡਏ ਆਂ।
ਹਾਂ।
ਸਾਰੀ ਰਾਤ ਵੀ ਕਈ ਵਾਰ ਲੰਘ ਜਾਂਦੀ ਹੈ। ਆਪਾਂ ਨੂੰ ਨਹੀਂ ਇੰਨੇ ਪੈਸੇ ਬਣਦੇ।
ਸਹੀ ਗੱਲ ਹੈ।
ਆਕੜਾਂ ਛੱਡੀਏ, ਇੱਧਰ ਹੋਈਏ ਆਪਾਂ। ਤੇ ਮੇਰੀ ਇੱਕ ਗੱਲ ਹੋਰ ਸੁਣ ਲੈ, ਪਤਾ ਲੱਗ ਜਾਏਗਾ ਸਰਕਾਰਾਂ ਨੂੰ ਵੀ।
ਸਹੀ ਗੱਲ।
ਮਿਹਨਤਾਂ ਕਰਨ ਲੱਗ ਗਏ ਨੇ ਮੁੰਡੇ।
ਸਹੀ ਗੱਲ ਹੈ ਜੀ।
ਹਾਂ।